ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਨਾਲ ਬਲਾਚੌਰ ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਸ਼ਾਮ ਸੁੰਦਰ ਸ਼ਰਮਾ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਬਲਾਚੌਰ ਦੀ ਯੋਗ ਅਗਵਾਈ ਹੇਠ ਪਾਲਣਾ ਕਰਦੇ ਹੋਏ ਸਬ ਇੰਸਪੈਕਟਰ ਸਤਨਾਮ ਸਿੰਘ ਮੁੱਖ ਅਫਸਰ ਥਾਣਾ ਸਿਟੀ ਬਲਾਚੌਰ ਅਤੇ ਏਐਸਆਈ ਸੁਭਾਸ਼ ਚੰਦ ਦੀ ਸਾਥੀ ਟੀਮ ਨੇ ਮੁਕੱਦਮਾ ਨੰਬਰ 91 11 ਨਵੰਬਰ 2024 ਅਧੀਨ 21 ਐਨਡੀਪੀਐਸ ਐਕਟ ਥਾਣਾ ਸਿਟੀ ਬਲਾਚੌਰ ਵੱਲੋਂ ਗੁਰਦੀਪ ਸਿੰਘ ਉਰਫ ਗੋਰਾ ਪੁੱਤਰ ਬਲਜੀਤ ਸਿੰਘ ਵਾਸੀ ਜਾੜਲਾ ਥਾਣਾ ਸਦਰ Nawanshahr ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਖਿਲਾਫ ਮਾਮਲਾ ਰਜਿਸਟਰ ਕੀਤਾ ਗਿਆ। ਪੁਲਿਸ ਨੇ ਦੋਸ਼ੀ ਨੂੰ ਕਾਬੂ ਕਰਕੇ ਉਸ ਪਾਸੋਂ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਵੱਲੋਂ ਉਕਤ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਵੀ ਕੀਤਾ ਜਾ ਰਿਹਾ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਜ਼ਿਲ੍ਹਾ ਮੁਖੀ ਸਰਦਾਰ ਡਾਕਟਰ ਮਹਿਤਾਬ ਸਿੰਘ IPS, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ DSP sub division Balachaur ਜੀ ਦੀ ਯੋਗ ਅਗਵਾਈ ਹੇਠ ਹਰ ਰੋਜ਼ ਥਾਣਾ ਬਲਾਚੌਰ ਦੇ ਏਰੀਏ ਵਿੱਚ ਗਸ਼ਤ ਵਾ ਪੈਟਰੋਲਿੰਗ ਜਿਹੜੀ ਆ ਉਹ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਨਸ਼ਾ ਤਸਕਰਾਂ ਅਤੇ ਨਸ਼ੇ ਦੀ ਸਪਲਾਈ ਦੇਣ ਵਾਲਿਆਂ ਬੰਦਿਆਂ 'ਤੇ ਖਾਸ ਨਜ਼ਰ ਰੱਖੀ ਜਾਂਦੀ ਹੈ। ਜਿਸ ਦੇ ਦੌਰਾਨ ਸਾਡੀ ਕੱਲ੍ਹ ਥਾਣਾ ਦੀ ਟੀਮ, ਜਿਸ ਦੇ ਇੰਚਾਰਜ ਸੁਭਾਸ਼ ਚੰਦ, ਭੁਲੇਖਾ ਚੌਂਕ ਮੌਜੂਦ ਸੀ, ਜਿੱਥੇ ਇਹਨਾਂ ਦੀ ਲੜਕੇ ਨਾਲ ਬਾਈ ਟੱਕਰ ਹੋਈ, ਜਿਸ ਦੌਰਾਨ ਉਹ ਲੜਕਾ ਨੇ ਪਿੱਛੇ ਨੂੰ ਪੁਲਿਸ ਪਾਰਟੀ ਦੇਖ ਕੇ ਖਿਸਕਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਹੱਥ ਵਿੱਚ ਕੋਈ ਲਿਫਾਫਾ ਫੜਿਆ ਹੋਇਆ ਸੀ ਤੇ ਉਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਲਿਫਾਫਾ ਜਿਹੜਾ ਉਹ ਜ਼ਮੀਨ 'ਤੇ ਸੁੱਟਤਾ, ਜਿਸ ਨੂੰ ਸ਼ੱਕ ਦੇ ਆਧਾਰ 'ਤੇ ਪੁਲਿਸ ਪਾਰਟੀ ਨੇ ਕਾਬੂ ਕੀਤਾ ਤੇ ਉਸ ਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਗੁਰਦੀਪ ਸਿੰਘ ਉਰਫ ਗੋਰਾ ਤੇ ਪੁੱਤਰ ਬਲਜੀਤ ਸਿੰਘ ਵਾਸੀ ਜਾੜਲਾ ਦੱਸਿਆ ਤੇ ਜਿਸ ਦੇ ਵੱਲੋਂ ਸੁੱਟੇ ਗਏ ਲਿਫਾਫਾ ਦੀ ਤਲਾਸ਼ੀ ਪੁਲਿਸ ਪਾਰਟੀ ਇੰਚਾਰਜ ਸੁਭਾਸ਼ ਚੰਦਰ ਜੀ ਨੇ ਆਪਣੇ ਸਾਥੀ ਕਰਮਚਾਰੀਆਂ ਦੀ ਹਾਜ਼ਰੀ ਵਿੱਚ ਅਮਲ ਵਿੱਚ ਲਿਆਂਦੀ ਤਾਂ ਉਸ ਵਿੱਚੋਂ ਹੈਰੋਇਨ ਬਰਾਮਦ ਹੋਈ, ਜੋ ਵਜ਼ਨ ਕਰਨ ਤੇ 5 ਗ੍ਰਾਮ ਹੋਈ ਸੀ।
ਕੀ ਇਸ ਵਿਅਕਤੀ ਦੇ ਖਿਲਾਫ ਪਹਿਲਾਂ ਵੀ ਮਾਮਲਾ ਦਰਜ ਹੈ?
ਨਹੀਂ, ਪਹਿਲਾਂ ਇਹਦੇ ਖਿਲਾਫ ਮਾਮਲਾ ਦਰਜ ਨਹੀਂ ਹੋਇਆ, ਪਰ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਜਾਂ ਹਰਕਤਾਂ ਇਹ ਨਸ਼ਾ ਵੇਚਣ ਦੀਆਂ ਕਰ ਰਿਹਾ ਸੀਗਾ, ਜਿਸ 'ਤੇ ਲਗਾਤਾਰ ਨਜ਼ਰ ਰੱਖੀ ਗਈ ਸੀ ਤੇ ਵਾਰ-ਵਾਰ ਇਹ ਆਪਣੇ ਏਰੀਏ ਵਿੱਚ ਵੀ ਔਰ ਬਲਾਚੌਰ ਦੇ ਕੁਛ ਐਡਿਕਟਡ ਜਿਹੜੇ ਨੌਜਵਾਨ ਸੀ, ਉਹਨਾਂ ਨੂੰ ਇਹ ਵੇਲਾ ਕੁਵੇਲਾ ਦੇਖ ਕੇ ਸਪਲਾਈ ਦਿੰਦਾ ਸੀਗਾ, ਜਿਸ 'ਤੇ ਸਾਡੀ ਲਗਾਤਾਰ ਨਜ਼ਰ ਸੀ ਤੇ ਕੱਲ੍ਹ ਇਹਨੂੰ ਕਾਬੂ ਕੀਤਾ ਗਿਆ।
ਕਿੰਨੇ ਦਿਨਾਂ ਦਾ ਪੁਲਿਸ ਰਿਮਾਂਡ ਲਿਆ ਇਹਦਾ?
ਇਹਦਾ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਇਸ ਨੂੰ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ। ਇਸ ਦੇ ਜਿਹੜੇ ਨਾਲ ਇਹਦੀ ਚੇਨ ਹੈਗੀ ਆ ਕੋਈ, ਜਿੱਥੋਂ ਇਹ ਸਪਲਾਈ ਲੈਂਦਾ ਹੈ ਜਾਂ ਗਾਹਾਂ ਇਹ ਆਪਣੇ ਜਿਹਨਾਂ ਵੀ ਐਡਿਕਟਡ ਬੰਦਿਆਂ ਨੂੰ ਵੇਚਦਾ ਹੈ, ਉਸ ਪਾਸੇ ਉਸ ਬਾਰੋਂ ਇਹਨੂੰ ਪੁੱਛਗਿੱਛ ਇਹਦੇ ਕੋਲ ਕੀਤੀ ਜਾਵੇਗੀ।
ਠੀਕ ਹੈ।